ਤੱਕ ਪਹੁੰਚਦੀ ਹੈ, ਕੋਈ ਬੰਦਾ ਕਿਉਂ ਕਾਨੂੰਨ ਹੱਥ 'ਚ ਲੈਂਦਾ?
ਜੀ। ਹੂੰ
ਜੇ ਸੂਰੀ ਵਰਗੇ ਬੰਦੇ ਨੂੰ ਪਹਿਲਾਂ ਨੱਥ ਪਾਈ ਹੁੰਦੀ ਬੋਲਣ ਤੋਂ, ਉਹ ਸਿੱਖਾਂ ਨੂੰ ਨਸਲਕੁਸ਼ੀ ਦੀ ਧਮਕੀ ਉਹਦਾ ਮੁੰਡਾ ਹੁਣ ਫੇਰ ਦੇ ਰਿਹਾ, ਫਿਰ ਕੱਲ੍ਹ ਨੂੰ ਸਿਕਿਉਰਿਟੀ ਦੇਣਗੇ, ਹੋਰ ਬੋਲੂਗਾ, ਹੈਂ, ਫਿਰ ਕੋਈ ਅੱਕਿਆ ਉਹਦਾ ਕੁਛ ਕਰ ਜੂਗਾ ਤੇ ਫਿਰ ਸਰਕਾਰ ਕਹੂਗੀ ਮਾਹੌਲ ਖਰਾਬ ਹੁੰਦਾ।
ਹੂੰ ਜੀ। ਹੂੰ
ਹਕੂਮਤ ਜਿਹੜੀ ਹੈ ਇਹਦਾ ਕਾਨੂੰਨ ਕਾਇ ਕਾਨੂੰਨ ਦਾ ਕੰਮ ਕੀ ਹੈ?
ਜੀ।
ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦਾ ਅਰਥ ਹੁੰਦਾ ਵੀ ਜਿਹੜਾ ਬੰਦਾ ਲਾਅ ਐਂਡ ਆਰਡਰ 'ਚ ਪ੍ਰੋਬਲਮ ਖੜੀ ਕਰ ਰਿਹਾ। ਸਾਨੂੰ ਤੇ ਨਜ਼ਰਬੰਦ ਕਰ ਦਿੱਤਾ, ਇੱਥੇ ਅਸੀਂ ਧਾਰਮਿਕ ਸਮਾਗਮ ਜਾਣਾ ਸੀ।
ਜੀ।
ਸੂਰੀ ਦਾ ਮੁੰਡਾ ਜਿਹੜਾ ਸਿੱਖਾਂ ਨੂੰ, ਸਰਦਾਰਾਂ ਨੂੰ ਕਹਿੰਦਾ ਘਰਾਂ 'ਚੋਂ ਕੱਢ ਕੱਢ ਕੇ ਵੱਢਾਂਗੇ, ਉਸ ਬੰਦੇ ਨੂੰ ਇਹਨਾਂ ਨੇ ਖੁੱਲ੍ਹਾ ਛੱਡਿਆ ਹੋਇਆ।
ਹੂੰ ਹੂੰ
ਫਿਰ ਕਹਿੰਦੇ ਉਹਦਾ ਪਿਓ ਮਰਿਆ ਦੁੱਖ ਸੀ, ਸਾਡੇ ਲੱਖਾਂ ਨੌਜਵਾਨ ਮਰ ਗਏ, ਅਸੀਂ ਨਹੀਂ ਕਿਹਾ ਤਾਂ ਕਿਸੇ ਕੌਮ ਨੂੰ ਮਾਰ ਦੇਣਾ ਪੂਰੀ ਨੂੰ। ਸੋ ਉਹਦਾ ਦੁੱਖ ਦੁੱਖ ਹੈ, ਦੁੱਖ 'ਚੋਂ ਹੀ ਬੰਦਾ ਸੱਚ ਬੋਲਦਾ ਨਾ।
ਹੂੰ
ਜਦੋਂ ਬੰਦਾ ਫਿਰ ਬੈਣ ਪਾਉਂਦਾ, ਪਿੱਟਦਾ, ਉਹਨੇ ਸੱਚ ਬੋਲਦਾ। ਸੋ ਉਹਦੇ ਅੰਦਰ ਸੱਚ ਪਿਆ ਵੀ ਸਿੱਖਾਂ ਨੂੰ ਮਾਰਨ ਦਾ ਇੱਕ ਭਾਵਨਾ ਪਈ।
ਵੀ ਬੋਲਾਂ ਤੇ ਪਾਬੰਦੀ ਲਾਉਣੀ ਚਾਹੀਦੀ ਹੈ ਕਿ ਸਿਕਿਉਰਿਟੀ ਦੇਣੀ ਚਾਹੀਦੀ ਹੈ?
ਨਹੀਂ, ਜੋ ਉਹਨਾਂ ਨੂੰ ਕਹਿਣਾ ਜੋ ਦੇਣਾ ਦੋ, ਅਸੀਂ ਹਕੂਮਤ ਨੂੰ ਕੋਈ ਮੰਗ ਨਹੀਂ ਰੱਖਣੀ।
ਹੂੰ
ਹਕੂਮਤ ਸਿੱਖਾਂ ਦੇ ਉੱਤੇ ਜ਼ੁਲਮ ਕਰ ਰਹੀ ਹੈ, ਤਾਂ ਸਾਡਾ ਕੋਈ ਫਰਜ਼ ਨਹੀਂ ਬਣਦਾ ਇਹਨਾਂ ਨੂੰ ਕੁਝ ਕਹਿਣ ਦਾ। ਗੁਲਾਮ ਕੌਮ ਹੈ ਸਿੱਖਾਂ ਦੀ, ਸਿੱਖ ਨੌਜਵਾਨਾਂ ਨੂੰ ਆਪ ਸੋਚਣਾ ਚਾਹੀਦਾ ਵੀ ਆਜ਼ਾਦੀ ਕਿਵੇਂ ਲੈਣੀ।
ਹੂੰ ਅਗਲੀ ਰਣਨੀਤੀ ਮਹਾਰਾਜ ਜੀ?
ਰਣਨੀਤੀ ਅਸੀਂ ਤੇ ਆਪਣੇ ਸਮਾਗਮ ਕਰਨੇ ਆ, ਜੇ ਇਹਨਾਂ ਲੋਕਾਂ ਨੇ ਰੋਕਣ ਫਿਰ ਵੇਖੀ ਜਾਊਗੀ ਉੱਥੇ ਕੀ।
ਹੂੰ ਤੇ ਅੱਜ ਅੰਮ੍ਰਿਤ
ਇਹੋ ਗੱਲ ਕਹੀ ਵੀ ਜਾਂਚ ਪੜਤਾਲ ਕਰੋ, ਜੇ ਸਾਡਾ ਕੋਈ ਨਾਂ ਆਉਂਦਾ ਕਿਸੇ ਚੀਜ਼ 'ਚ ਤਾਂ ਕੋਈ ਨਹੀਂ, ਪਾ ਦਿਓ ਐਫ ਆਈ ਆਰ ਦੇ ਵਿੱਚ, ਤੇ ਬਿਨਾਂ ਗੱਲ ਤੋਂ ਕਿਸੇ ਦੇ ਦਬਾਅ ਹੇਠ ਆਣ ਕੇ ਕੰਮ ਕਰਨਾ ਚੰਗੀ ਗੱਲ ਨਹੀਂ।
ਭਾਈ ਸਾਹਿਬ, ਅੰਮ੍ਰਿਤ ਸੰਚਾਰ ਜਿਹੜਾ ਮਤਲਬ ਸਰਕਾਰਾਂ ਨੂੰ ਕਿਉਂ ਨਹੀਂ ਚੰਗਾ ਲੱਗ ਰਿਹਾ? ਹਾਲੇ ਨੌਜਵਾਨੀ ਤੁਸੀਂ ਨਸ਼ੇ ਵਾਲੇ ਪਾਸਿਓਂ ਪ੍ਰੇਰ ਕੇ ਇੱਧਰ ਲਿਆ ਲਿਆ ਰਹੇ ਹੋ।
ਅਸਲ 'ਚ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਚਾਹੁੰਦੀ ਹਕੂਮਤ। ਉਹ ਉਹ ਸਿੱਧਾ ਤੇ ਨਹੀਂ ਕਹਿ ਸਕਦੇ ਵੀ ਅਸੀਂ ਸਿੱਖਾਂ ਦੇ ਵਿਰੋਧ 'ਚ ਹਾਂ, ਅੰਮ੍ਰਿਤ ਸੰਚਾਰ ਦੇ ਵਿਰੋਧ 'ਚ ਹਾਂ, ਪਰ ਆਨੇ ਬਹਾਨੇ ਜਿਹੜਾ ਮਨੁੱਖ ਇਸ ਪਾਸੇ ਨੂੰ ਤੁਰਦਾ ਉਹਨੂੰ ਟਾਰਗੇਟ ਕੀਤਾ ਜਾਂਦਾ।
ਤੇ ਸਰਸੇ ਵਾਲੇ ਸਮੇਂ-ਸਮੇਂ ਤੇ ਪੈਰੋਲ ਦੇ ਕੇ ਨਾਮ ਚਰਚਾ ਸ਼ਰੇਆਮ ਹੋ ਰਹੀਆਂ ਨੇ।
ਉਹ ਸਿੱਖਾਂ ਦੇ ਨਾਲ ਸਿੱਖਾਂ ਨੂੰ ਗੁਲਾਮੀ ਦਾ ਜਦੋਂ ਅਹਿਸਾਸ ਕਰਾਉਣਾ, ਜਿਹਨੇ ਸਾਡੇ ਗੁਰੂ ਦੀ ਬੇਅਦਬੀ ਕੀਤੀ ਹੈ, ਮੌੜ 'ਚ ਬੰਬ ਧਮਾਕਾ ਹੋਇਆ, ਉਹਦੀਆਂ ਸਾਰੀਆਂ ਤਾਰਾਂ ਡੇਰੇ ਨਾਲ ਜੁੜੀਆਂ, ਸਾਰੀ ਇਨਵੈਸਟੀਗੇਸ਼ਨ, ਪਰ ਇਨਵੈਸਟੀਗੇਸ਼ਨ ਰੋਕੀ ਗਈ ਮਗਰੋਂ। ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਉਹ ਰੋਕ ਦਿੰਦੇ ਆ। ਹੂੰ ਬੇਅਦਬੀ ਦੀ ਇਨਵੈਸਟੀਗੇਸ਼ਨ ਰੁਕੀ ਪਈ ਹੈ, ਤੇ ਜਿਹੜੀਆਂ ਇਨਵੈਸਟੀਗੇਸ਼ਨਾਂ ਨਹੀਂ ਹੋਣੀਆਂ ਚਾਹੀਦੀਆਂ ਉਹ ਕਰਨ ਦੀ ਗੱਲਾਂ ਕਰੀ ਜਾਂਦੇ, ਕਦੀ ਮੇਰੀ, ਕਦੀ ਮੇਰਾ ਪਰਚੇ 'ਚ ਨਾਂ ਪਾ ਦੇਣਾ ਫਲਾਣੇ ਦੇ ਵਿੱਚ। ਇੱਦਾਂ ਪੰਜਾਬ ਦੇ ਵਿੱਚ ਸੌ ਕਤਲ ਹੁੰਦਾ ਮਹੀਨੇ ਦਾ, ਸਾਰਿਆਂ 'ਚ ਮੇਰਾ ਨਾਂ ਪਾ ਦਿਆ ਕਰੋ। ਤੁਸੀਂ ਇੱਦਾਂ ਕਰੋ, ਐਫ ਆਈ ਆਰ ਦੀ ਜਿਹੜੀ ਕਾਪੀ ਹੁੰਦੀ ਹੈ ਨਾ, ਉਹਦੇ ਪੱਕਾ ਲਿਖ ਦਿਓ ਅੰਮ੍ਰਿਤਪਾਲ ਸਿੰਘ, ਤੇ ਉਹ ਕਿਸੇ ਦਾ ਕੱਟਾ ਚੋਰੀ ਹੋ ਜਾਏ, ਕਿਸੇ ਦਾ ਵੱਛਾ ਚੋਰੀ ਹੋ ਜਾਏ, ਕੋਈ ਕਿਸੇ ਨੂੰ ਮਾਰ ਦੇਵੇ, ਕੋਈ ਕਿਸੇ ਨੂੰ ਲੁੱਟ ਲਵੇ, ਤੇ ਮੇਰਾ ਨਾਂ ਪੱਕਾ ਹੀ ਰੱਖ ਲਓ ਉੱਥੇ ਵਿੱਚ।
ਕਿ ਤੁਹਾਡੇ ਪ੍ਰੋਗਰਾਮ ਰੱਦ ਕਰਨ ਲਈ ਇਹ ਮਤਲਬ ਨਜ਼ਰਬੰਦ ਕਰ ਰਹੇ ਨੇ?
ਇਹ ਲੱਗਦਾ ਤੇ ਇੱਦਾਂ ਹੁਣ ਕਹਿੰਦੇ ਨਜ਼ਰਬੰਦੀ ਹਟਾਤੀ, ਹੁਣ ਅਸੀਂ ਆਪਣੇ ਸਮਾਗਮ ਕਰਾਂਗੇ, ਤੇ ਹੁਣ ਜੇ ਫੇਰ ਰੋਕਣਗੇ ਤੇ ਫੇਰ ਹਕੂਮਤ ਪਤਾ ਲੱਗ ਜੂ ਸਿੱਖਾਂ ਨੂੰ ਵੀ ਨਜ਼ਰਬੰਦੀ ਹਟੀ ਕਿ ਨਹੀਂ ਹਟੀ।
ਜੀ।
ਸੂਰੀ ਦੇ ਪਰਿਵਾਰ ਨੂੰ ਸ਼ਹੀਦੀ ਕਹਿ ਰਿਹਾ, ਸ਼ਹੀਦੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਸੂਰੀ ਨੂੰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਸਾਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ। ਸਰਕਾਰ ਸਰਕਾਰੀ ਸ਼ਹੀਦ ਐਲਾਨਣਾ ਐਲਾਨੇ, ਸਰਕਾਰ ਹਿੰਦੁਸਤਾਨ ਦੀ ਹਕੂਮਤ ਸਿੱਖਾਂ ਦੇ ਉਲਟ ਹੈ, ਤੇ ਉਹਨਾਂ ਦੇ ਸਿੱਖਾਂ ਦੇ ਵਿਰੋਧੀਆਂ ਨੂੰ ਸ਼ਹੀਦ ਅੱਗੇ ਵੀ ਐਲਾਨਿਆ, ਹੁਣ ਫੇਰ ਐਲਾਨੀ ਜਾਣਗੇ। ਪਰ ਇਹ ਉਹਨਾਂ ਫੌਜੀਆਂ ਲਈ ਵੀ ਤੌਹੀਨ ਦੀ ਗੱਲ ਹੈ ਜਿਹੜੇ ਬਾਰਡਰ ਤੇ ਲੜਦੇ ਮਰਦੇ ਨੇ, ਉਹ ਵੀ ਸ਼ਹੀਦ ਨੇ ਤੇ ਇੱਕ ਸੂਰੀ ਵਰਗਾ ਬੰਦਾ ਵੀ ਸ਼ਹੀਦ ਹੈ। ਤੁਸੀਂ ਫਿਰ ਆਪ ਹਿਸਾਬ ਲਾ ਲਓ ਵੀ ਸ਼ਹੀਦਾਂ ਦੀ ਕਿੱਡੀ ਕੁ ਰਿਸਪੈਕਟ ਕਰਨ ਵਾਲੀ ਗੱਲ ਹੈ।
ਵਿਰੋਧੀ ਧਿਰ ਇਹ ਵੀ ਕਹਿ ਰਹੇ ਕਿ ਅੰਮ੍ਰਿਤਪਾਲ ਜਿਹੜਾ ਵਾ ਉਹਦੀ ਜਾਂਚ ਹੋਣੀ ਚਾਹੀਦੀ ਹੈ, ਕਹਿੰਦੇ ਦੁਬਈ ਤੋਂ ਆਇਆ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਵਾ ਇਹ ਸਵਾਲ ਖੜੇ ਕੀਤੇ ਜਾ ਰਹੇ ਨੇ ਇਸ ਇਹਨਾਂ ਗੱਲਾਂ ਤੇ ਵੀ।
ਨਹੀਂ, ਮੈਂ ਉਹੀ ਗੱਲ ਕਰ ਰਿਹਾ ਵੀ ਜਾਂਚ ਉਹਨਾਂ ਦੀ ਨਾ ਹੋਵੇ ਜਿਹੜੇ ਲੋਕਾਂ ਦਾ ਹਜ਼ਾਰਾਂ ਕਰੋੜ ਰੁਪਈਆ ਖਾ ਗਏ ਆ, ਜਿਹਨਾਂ ਬੰਬ ਧਮਾਕੇ ਕਰਾਏ ਪੰਜਾਬ ਦੇ ਵਿੱਚ, ਉਹਨਾਂ ਦੀ ਜਾਂਚ ਰੋਕ ਕੇ ਤੇ ਮੇਰੀ ਜਾਂਚ ਕਰਾ ਲਓ, ਉਹ ਜ਼ਿਆਦਾ ਜ਼ਰੂਰੀ ਹੈ।
ਹੂੰ
ਵਿਰੋਧੀ ਧਿਰਾਂ ਨੂੰ ਮੈਂ ਕਹਿਣਾ ਵੀ ਤੁਸੀਂ ਇੱਦਾਂ ਕਰੋ, ਜੇ ਸਰਕਾਰ ਨਹੀਂ ਨਾ ਕਰਦੀ, ਤੁਸੀਂ ਕੋਈ ਆਪਣੀ ਪੁਲਿਸ ਫੋਰਸ ਖੜੀ ਕਰਕੇ ਕੋਰਟ ਨਵਾਂ ਖੜਾ ਕਰਕੇ ਮੇਰੀ ਜਾਂਚ ਜ਼ਰੂਰੀ ਹੈ, ਕਿਉਂਕਿ ਮੇਰੀ ਜਾਂਚ ਜਿਹੜੀ ਆ ਉਹਦੇ ਚੋਂ ਇਹ ਨਿਕਲ ਜਾਣਾ ਵੀ ਨੌਜਵਾਨ ਅੰਮ੍ਰਿਤ ਛਕ ਰਹੇ ਆ, ਨੌਜਵਾਨ ਨਸ਼ੇ ਛੱਡ ਰਹੇ ਆ, ਤੇ ਇਹ ਚਾਹੁੰਦੇ ਨਹੀਂ ਨਸ਼ੇ ਛੱਡ ਕੇ ਨੌਜਵਾਨ ਸਿੱਧੇ ਪਾਸੇ ਤੁਰਨਗੇ ਤੇ ਹਕੂਮਤ ਨੂੰ ਫਿਰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ।
ਹੂੰ
ਤੇ ਹੁਣ ਇਹ ਚਾਹੁੰਦੇ ਆ ਵੀ ਨੌਜਵਾਨ ਟੀਕੇ ਲਾ ਲਾ ਮਰੀ ਜਾਣ, ਹੋਰ ਕੁਝ ਕਰਨ ਨਾ।
ਤੇ ਨੌਜਵਾਨ ਫੜ ਵੀ ਲਿਆ ਗਿਆ ਲਿਆ ਗਿਆ ਮੌਕੇ ਤੇ, ਪਰ ਜਿਹੜੇ ਆਪਾਂ ਨੂੰ ਵੇਖੋ ਗੋਲੀकांड ਹੁੰਦਾ ਹੈ ਕੋਟਕਪੂਰੇ ਬਹਿਬਲ ਕਲਾਂ, ਉਹ ਅਜੇ ਤਾਈਂ ਮਤਲਬ ਫੜੇ ਨਹੀਂ ਜਾਂਦੇ ਨਾ। ਹੋਰ ਵੀ ਸਿੱਧੂ ਮੂਸੇ ਵਾਲਾ ਜਾਂ ਹੋਰ ਵੀ ਆਪਣੇ ਬੜੇ ਹੋਏ ਨੇ ਸ਼ਹੀਦ।
ਨਹੀਂ, ਉਹ ਦੇਖੋ, ਜਿਹੜਾ ਸਿੱਖਾਂ ਨੂੰ ਮਾਰੂਗਾ ਉਹਨੂੰ ਹਕੂਮਤਾਂ ਬਚਾਉਣਗੀਆਂ।
ਜੀ। ਹੂੰ
ਜੇ ਸਿੱਖ ਕਿਸੇ ਦਾ ਸੋਧਾ ਲਾ ਦੂਗਾ ਉਹਨੂੰ ਮੌਕੇ ਤੇ ਫੜ ਕੇ ਫਾਂਸੀਆਂ ਤੇ ਵੀ ਟੰਗੇ ਨੇ ਸਾਡੇ ਬੰਦੇ।
ਹੂੰ
ਪਰ ਇਹ ਸਵਾਲ ਇਹ ਆਉਂਦਾ ਹੈ ਵੀ ਕਿਉਂ ਇਹ ਗੱਲ ਇਸ ਤੱਕ ਪਹੁੰਚਦੀ ਹੈ, ਕੋਈ ਬੰਦਾ ਕਿਉਂ ਕਾਨੂੰਨ ਹੱਥ 'ਚ ਲੈਂਦਾ?
ਜੀ। ਹੂੰ
ਜੇ ਸੂਰੀ ਵਰਗੇ ਬੰਦੇ ਨੂੰ ਪਹਿਲਾਂ ਨੱਥ ਪਾਈ ਹੁੰਦੀ ਬੋਲਣ ਤੋਂ, ਉਹ ਸਿੱਖਾਂ ਨੂੰ ਨਸਲਕੁਸ਼ੀ ਦੀ ਧਮਕੀ ਉਹਦਾ ਮੁੰਡਾ ਹੁਣ ਫੇਰ ਦੇ ਰਿਹਾ, ਫਿਰ ਕੱਲ੍ਹ ਨੂੰ ਸਿਕਿਉਰਿਟੀ ਦੇਣਗੇ, ਹੋਰ ਬੋਲੂਗਾ, ਹੈਂ, ਫਿਰ ਕੋਈ ਅੱਕਿਆ ਉਹਦਾ ਕੁਛ ਕਰ ਜੂਗਾ ਤੇ ਫਿਰ ਸਰਕਾਰ ਕਹੂਗੀ ਮਾਹੌਲ ਖਰਾਬ ਹੁੰਦਾ।
ਹੂੰ ਜੀ। ਹੂੰ
ਹਕੂਮਤ ਜਿਹੜੀ ਹੈ ਇਹਦਾ ਕਾਨੂੰਨ ਕਾਇਦ ਕਾਨੂੰਨ ਦਾ ਕੰਮ ਕੀ ਹੈ?
ਜੀ
ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦਾ ਅਰਥ ਹੁੰਦਾ ਵੀ ਜਿਹੜਾ ਬੰਦਾ ਲਾਅ ਐਂਡ ਆਰਡਰ 'ਚ ਪ੍ਰੋਬਲਮ ਖੜੀ ਕਰ ਰਿਹਾ। ਸਾਨੂੰ ਤਾਂ ਨਜ਼ਰਬੰਦ ਕਰ ਦਿੱਤਾ, ਇੱਥੇ ਅਸੀਂ ਧਾਰਮਿਕ ਸਮਾਗਮ ਜਾਣਾ ਸੀ।
ਜੀ।
ਸੂਰੀ ਦਾ ਮੁੰਡਾ ਜਿਹੜਾ ਸਿੱਖਾਂ ਨੂੰ ਸਰਦਾਰਾਂ ਨੂੰ ਕਹਿੰਦਾ ਘਰਾਂ 'ਚੋਂ ਕੱਢ ਕੱਢ ਕੇ ਵੱਢਾਂਗੇ, ਉਸ ਬੰਦੇ ਨੂੰ ਇਹਨਾਂ ਨੇ ਖੁੱਲ੍ਹਾ ਛੱਡਿਆ ਹੋਇਆ।
ਹੂੰ ਹੂੰ
ਫਿਰ ਕਹਿੰਦੇ ਉਹਦਾ ਪਿਓ ਮਰਿਆ ਦੁੱਖ ਸੀ, ਸਾਡੇ ਲੱਖਾਂ ਨੌਜਵਾਨ ਮਰ ਗਏ, ਅਸੀਂ ਨਹੀਂ ਕਿਹਾ ਤਾਂ ਕਿਸੇ ਕੌਮ ਨੂੰ ਮਾਰ ਦੇਣਾ ਪੂਰੀ ਨੂੰ। ਸੋ ਉਹਦਾ ਦੁੱਖ ਦੁੱਖ ਹੈ, ਦੁੱਖ 'ਚੋਂ ਹੀ ਬੰਦਾ ਸੱਚ ਬੋਲਦਾ ਨਾ, ਜਦੋਂ ਬੰਦਾ ਫਿਰ ਬੈਣ ਪਾਉਂਦਾ ਪਿੱਟਦਾ ਉਹਨੇ ਸੱਚ ਬੋਲਦਾ।
ਹੂੰ
ਸੋ ਉਹਦੇ ਅੰਦਰ ਸੱਚ ਪਿਆ ਵੀ ਸਿੱਖਾਂ ਨੂੰ ਮਾਰਨ ਦਾ ਇੱਕ ਭਾਵਨਾ ਪਈ।
ਵੀ ਬੋਲਾਂ ਤੇ ਪਾਬੰਦੀ ਲਾਉਣੀ ਚਾਹੀਦੀ ਕਿ ਸਿਕਿਉਰਿਟੀ ਦੇਣੀ ਚਾਹੀਦੀ ਹੈ?
ਨਹੀਂ, ਜੋ ਉਹਨਾਂ ਨੂੰ ਕਹਿਣਾ ਜੋ ਦੇਣਾ ਦੋ, ਅਸੀਂ ਹਕੂਮਤ ਨੂੰ ਕੋਈ ਮੰਗ ਨਹੀਂ ਰੱਖਣੀ।
ਹੂੰ
ਹਕੂਮਤ ਸਿੱਖਾਂ ਦੇ ਉੱਤੇ ਜ਼ੁਲਮ ਕਰ ਰਹੀ ਹੈ ਤਾਂ ਸਾਡਾ ਕੋਈ ਫਰਜ਼ ਨਹੀਂ ਬਣਦਾ ਇਹਨਾਂ ਨੂੰ ਕੁਛ ਕਹਿਣ ਦਾ।
ਹੂੰ
ਗੁਲਾਮ ਕੌਮ ਹੈ ਸਿੱਖਾਂ ਦੀ, ਸਿੱਖ ਨੌਜਵਾਨਾਂ ਨੂੰ ਆਪ ਸੋਚਣਾ ਚਾਹੀਦਾ ਵੀ ਆਜ਼ਾਦੀ ਕਿਵੇਂ ਲੈਣੀ।
ਹੂੰ ਅਗਲੀ ਰਣਨੀਤੀ ਮਹਾਰਾਜ ਜੀ?
ਰਣਨੀਤੀ ਅਸੀਂ ਤਾਂ ਆਪਣੇ ਸਮਾਗਮ ਕਰਨੇ ਆ, ਜੇ ਇਹਨਾਂ ਲੋਕਾਂ ਨੇ ਰੋਕਣ ਫਿਰ ਵੇਖੀ ਜਾਊਗੀ ਉੱਥੋਂ ਕੀ।
ਹੂੰ ਤੇ ਅੱਜ ਅੰਮ੍ਰਿਤ
ਇਹੋ ਗੱਲ ਕਹੀ ਵੀ ਜਾਂਚ ਪੜਤਾਲ ਕਰੋ, ਜੇ ਸਾਡਾ ਕੋਈ ਨਾਂ ਆਉਂਦਾ ਕਿਸੇ ਚੀਜ਼ 'ਚ ਤਾਂ ਕੋਈ ਨਹੀਂ ਪਾ ਦਿਓ ਐਫ ਆਈ ਆਰ ਦੇ ਵਿੱਚ, ਤੇ ਬਿਨਾਂ ਗੱਲ ਤੋਂ ਕਿਸੇ ਦੇ ਦਬਾਅ ਹੇਠ ਆਣ ਕੇ ਕੰਮ ਕਰਨਾ ਚੰਗੀ ਗੱਲ ਨਹੀਂ।
ਭਾਈ ਸਾਹਿਬ, ਅੰਮ੍ਰਿਤ ਸੰਚਾਰ ਜਿਹੜਾ ਮਤਲਬ ਸਰਕਾਰਾਂ ਨੂੰ ਕਿਉਂ ਨਹੀਂ ਚੰਗਾ ਲੱਗ ਰਿਹਾ? ਹਾਲੇ ਨੌਜਵਾਨੀ ਤੁਸੀਂ ਨਸ਼ੇ ਵਾਲੇ ਪਾਸਿਓਂ ਪ੍ਰੇਰ ਕੇ ਇੱਧਰ ਲਿਆ ਲਿਆ ਰਹੇ।
ਅਸਲ 'ਚ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਚਾਹੁੰਦੀ ਹਕੂਮਤ। ਉਹ ਉਹ ਸਿੱਧਾ ਤੇ ਨਹੀਂ ਕਹਿ ਸਕਦੇ ਵੀ ਅਸੀਂ ਸਿੱਖਾਂ ਦੇ ਵਿਰੋਧ 'ਚ ਹਾਂ, ਅੰਮ੍ਰਿਤ ਸੰਚਾਰ ਦੇ ਵਿਰੋਧ 'ਚ ਹਾਂ, ਪਰ ਆਨੇ ਬਹਾਨੇ ਜਿਹੜਾ ਮਨੁੱਖ ਇਸ ਪਾਸੇ ਨੂੰ ਤੁਰਦਾ ਉਹਨੂੰ ਟਾਰਗੇਟ ਕੀਤਾ ਜਾਂਦਾ।
ਇਸ ਸਰਸੇ ਵਾਲੇ ਸਮੇਂ-ਸਮੇਂ ਤੇ ਪੈਰੋਲ ਦੇ ਕੇ ਨਾਮ ਚਰਚਾ ਸ਼ਰੇਆਮ ਹੋ ਰਹੀਆਂ ਨੇ।
ਉਹ ਸਿੱਖਾਂ ਦੇ ਨਾਲ ਸਿੱਖਾਂ ਨੂੰ ਗੁਲਾਮੀ ਦਾ ਜਦੋਂ ਅਹਿਸਾਸ ਕਰਾਉਣਾ, ਜਿਹਨੇ ਸਾਡੇ ਗੁਰੂ ਦੀ ਬੇਅਦਬੀ ਕੀਤੀ ਹੈ, ਮੌੜ 'ਚ ਬੰਬ ਧਮਾਕਾ ਹੋਇਆ, ਉਹਦੀਆਂ ਸਾਰੀਆਂ ਤਾਰਾਂ ਡੇਰੇ ਨਾਲ ਜੁੜੀਆਂ, ਸਾਰੀ ਇਨਵੈਸਟੀਗੇਸ਼ਨ, ਪਰ ਇਨਵੈਸਟੀਗੇਸ਼ਨ ਰੋਕੀ ਗਈ ਮਗਰੋਂ। ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਉਹ ਰੋਕ ਦਿੰਦੇ ਆ। ਹੂੰ ਬੇਅਦਬੀ ਦੀ ਇਨਵੈਸਟੀਗੇਸ਼ਨ ਰੁਕੀ ਪਈ ਹੈ, ਤੇ ਜਿਹੜੀਆਂ ਇਨਵੈਸਟੀਗੇਸ਼ਨਾਂ ਨਹੀਂ ਹੋਣੀਆਂ ਚਾਹੀਦੀਆਂ ਉਹ ਕਰਨ ਦੀ ਗੱਲਾਂ ਕਰੀ ਜਾਂਦੇ, ਕਦੀ ਮੇਰੀ ਕਦੀ ਮੇਰਾ ਪਰਚੇ 'ਚ ਨਾਂ ਪਾ ਦੇਣਾ ਫਲਾਣੇ ਦੇ ਵਿੱਚ। ਇੱਦਾਂ ਪੰਜਾਬ ਦੇ ਵਿੱਚ ਸੌ ਕਤਲ ਹੁੰਦਾ ਮਹੀਨੇ ਦਾ, ਸਾਰਿਆਂ 'ਚ ਮੇਰਾ ਨਾਂ ਪਾ ਦਿਆ ਕਰੋ। ਤੁਸੀਂ ਇੱਦਾਂ ਕਰੋ, ਐਫ ਆਈ ਆਰ ਦੀ ਜਿਹੜੀ ਕਾਪੀ ਹੁੰਦੀ ਹੈ ਨਾ, ਉਹਦੇ ਪੱਕਾ ਲਿਖ ਦਿਓ ਅੰਮ੍ਰਿਤਪਾਲ ਸਿੰਘ, ਤੇ ਉਹ ਕਿਸੇ ਦਾ ਕੱਟਾ ਚੋਰੀ ਹੋ ਜਾਏ, ਕਿਸੇ ਦਾ ਵੱਛਾ ਚੋਰੀ ਹੋ ਜਾਏ, ਕੋਈ ਕਿਸੇ ਨੂੰ ਮਾਰ ਦੇਵੇ, ਕੋਈ ਕਿਸੇ ਨੂੰ ਲੁੱਟ ਲਵੇ, ਤੇ ਮੇਰਾ ਨਾਂ ਪੱਕਾ ਹੀ ਰੱਖ ਲਓ ਉਹਦੇ ਵਿੱਚ।
ਤੇ ਤੁਹਾਡੇ ਪ੍ਰੋਗਰਾਮ ਰੱਦ ਕਰਨ ਲਈ ਇਹ ਮਤਲਬ ਨਜ਼ਰਬੰਦ ਕਰ ਰਹੇ ਨੇ?
ਇਹ ਲੱਗਦਾ ਤੇ ਇੱਦਾਂ ਹੁਣ ਕਹਿੰਦੇ ਨਜ਼ਰਬੰਦੀ ਹਟਾਤੀ, ਹੁਣ ਅਸੀਂ ਆਪਣੇ ਸਮਾਗਮ ਕਰਾਂਗੇ, ਤੇ ਹੁਣ ਜੇ ਫੇਰ ਰੋਕਣਗੇ ਤੇ ਫੇਰ ਹਕੂਮਤ ਪਤਾ ਲੱਗ ਜੂ ਸਿੱਖਾਂ ਨੂੰ ਵੀ ਨਜ਼ਰਬੰਦੀ ਹਟੀ ਕਿ ਨਹੀਂ ਹਟੀ।
ਸੂਰੀ ਦੇ ਪਰਿਵਾਰ ਨੂੰ ਸ਼ਹੀਦੀ ਕਹਿ ਰਿਹਾ, ਸ਼ਹੀਦੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਸੂਰੀ ਨੂੰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਸਾਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ। ਸਰਕਾਰ ਸਰਕਾਰੀ ਸ਼ਹੀਦ ਐਲਾਨਣਾ ਐਲਾਨੇ, ਸਰਕਾਰ ਹਿੰਦੁਸਤਾਨ ਦੀ ਹਕੂਮਤ ਸਿੱਖਾਂ ਦੇ ਉਲਟ ਹੈ ਤੇ ਉਹਨਾਂ ਦੇ ਸਿੱਖਾਂ ਦੇ ਵਿਰੋਧੀਆਂ ਨੂੰ ਸ਼ਹੀਦ ਅੱਗੇ ਵੀ ਐਲਾਨਿਆ, ਹੁਣ ਫੇਰ ਐਲਾਨੀ ਜਾਣਗੇ। ਪਰ ਇਹ ਉਹਨਾਂ ਫੌਜੀਆਂ ਲਈ ਵੀ ਤੌਹੀਨ ਦੀ ਗੱਲ ਹੈ ਜਿਹੜੇ ਬਾਰਡਰ ਤੇ ਲੜਦੇ ਮਰਦੇ ਨੇ, ਉਹ ਵੀ ਸ਼ਹੀਦ ਨੇ ਤੇ ਇੱਕ ਸੂਰੀ ਵਰਗਾ ਬੰਦਾ ਵੀ ਸ਼ਹੀਦ ਹੈ। ਤੁਸੀਂ ਫਿਰ ਆਪ ਹਿਸਾਬ ਲਾ ਲਓ ਵੀ ਸ਼ਹੀਦਾਂ ਦੀ ਕਿੱਡੀ ਕੁ ਰਿਸਪੈਕਟ ਕਰਨ ਵਾਲੀ ਗੱਲ ਹੈ।
ਵਿਰੋਧੀ ਧਿਰ ਇਹ ਵੀ ਕਹਿ ਰਹੇ ਕਿ ਅੰਮ੍ਰਿਤਪਾਲ ਜਿਹੜਾ ਵਾ ਉਹਦੀ ਜਾਂਚ ਹੋਣੀ ਚਾਹੀਦੀ ਹੈ, ਕਹਿੰਦੇ ਦੁਬਈ ਤੋਂ ਆਇਆ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਵਾ ਇਹ ਅਹ, ਸਵਾਲ ਖੜੇ ਕੀਤੇ ਜਾ ਰਹੇ ਨੇ ਇਸ ਇਹਨਾਂ ਗੱਲਾਂ ਤੇ ਵੀ।
ਨਹੀਂ, ਮੈਂ ਉਹੀ ਗੱਲ ਕਰ ਰਿਹਾ ਵੀ ਜਾਂਚ ਉਹਨਾਂ ਦੀ ਨਾ ਹੋਵੇ ਜਿਹੜੇ ਲੋਕਾਂ ਦਾ ਹਜ਼ਾਰਾਂ ਕਰੋੜ ਰੁਪਈਆ ਖਾ ਗਏ ਆ, ਜਿਹਨਾਂ ਬੰਬ ਧਮਾਕੇ ਕਰਾਏ ਪੰਜਾਬ ਦੇ ਵਿੱਚ, ਉਹਨਾਂ ਦੀ ਜਾਂਚ ਰੋਕ ਕੇ ਤੇ ਮੇਰੀ ਜਾਂਚ ਕਰਾ ਲਓ, ਉਹ ਜ਼ਿਆਦਾ ਜ਼ਰੂਰੀ ਹੈ।
ਹੂੰ
ਵਿਰੋਧੀ ਧਿਰਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਇੱਦਾਂ ਕਰੋ, ਜੇ ਸਰਕਾਰ ਨਹੀਂ ਨਾ ਕਰਦੀ, ਤੁਸੀਂ ਕੋਈ ਆਪਣੀ ਪੁਲਿਸ ਫੋਰਸ ਖੜੀ ਕਰਕੇ ਕੋਰਟ ਨਵਾਂ ਖੜਾ ਕਰਕੇ ਮੇਰੀ ਜਾਂਚ ਜ਼ਰੂਰੀ ਹੈ, ਕਿਉਂਕਿ ਮੇਰੀ ਜਾਂਚ ਜਿਹੜੀ ਆ ਉਹਦੇ ਚੋਂ ਇਹ ਨਿਕਲ ਜਾਣਾ ਵੀ ਨੌਜਵਾਨ ਅੰਮ੍ਰਿਤ ਛਕ ਰਹੇ ਆ, ਨੌਜਵਾਨ ਨਸ਼ੇ ਛੱਡ ਰਹੇ ਆ, ਤੇ ਇਹ ਚਾਹੁੰਦੇ ਨਹੀਂ ਨਸ਼ੇ ਛੱਡ ਕੇ ਨੌਜਵਾਨ ਸਿੱਧੇ ਪਾਸੇ ਤੁਰਨਗੇ ਤੇ ਹਕੂਮਤ ਨੂੰ ਫਿਰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ।
ਹੂੰ
ਤੇ ਹੁਣ ਇਹ ਚਾਹੁੰਦੇ ਆ ਵੀ ਨੌਜਵਾਨ ਟੀਕੇ ਲਾ ਲਾ ਮਰੀ ਜਾਣ, ਹੋਰ ਕੁਝ ਕਰਨ ਨਾ।
ਤੇ ਨੌਜਵਾਨ ਫੜ ਵੀ ਲਿਆ ਗਿਆ ਲਿਆ ਗਿਆ ਮੌਕੇ ਤੇ, ਪਰ ਜਿਹੜੇ ਆਪਾਂ ਨੂੰ ਵੇਖੋ ਗੋਲੀकांड ਹੁੰਦਾ ਹੈ ਕੋਟਕਪੂਰੇ ਬਹਿਬਲ ਕਲਾਂ, ਉਹ ਅਜੇ ਤਾਈਂ ਮਤਲਬ ਫੜੇ ਨਹੀਂ ਜਾਂਦੇ, ਨਾ ਹੋਰ ਵੀ ਸਿੱਧੂ ਮੂਸੇ ਵਾਲਾ ਜਾਂ ਹੋਰ ਵੀ ਆਪਣੇ ਬੜੇ ਹੋਏ ਨੇ ਸ਼ਹੀਦ।
ਨਹੀਂ, ਉਹ ਦੇਖੋ, ਜਿਹੜਾ ਸਿੱਖਾਂ ਨੂੰ ਮਾਰੂਗਾ ਉਹਨੂੰ ਹਕੂਮਤਾਂ ਬਚਾਉਣਗੀਆਂ।
ਜੀ। ਹੂੰ
ਜੇ ਸਿੱਖ ਕਿਸੇ ਦਾ ਸੋਧਾ ਲਾ ਦੂਗਾ ਉਹਨੂੰ ਮੌਕੇ ਤੇ ਫੜ ਕੇ ਫਾਂਸੀਆਂ ਤੇ ਵੀ ਟੰਗੇ ਨੇ ਸਾਡੇ ਬੰਦੇ।
ਹੂੰ
ਪਰ ਇਹ ਸਵਾਲ ਇਹ ਆਉਂਦਾ ਹੈ ਵੀ ਕਿਉਂ ਇਹ ਗੱਲ ਇੱਥੇ ਤੱਕ ਪਹੁੰਚਦੀ ਹੈ, ਕੋਈ ਬੰਦਾ ਕਿਉਂ ਕਾਨੂੰਨ ਹੱਥ 'ਚ ਲੈਂਦਾ?
ਜੀ। ਹੂੰ
ਜੇ ਸੂਰੀ ਵਰਗੇ ਬੰਦੇ ਨੂੰ ਪਹਿਲਾਂ ਨੱਥ ਪਾਈ ਹੁੰਦੀ ਬੋਲਣ ਤੋਂ, ਉਹ ਸਿੱਖਾਂ ਨੂੰ ਨਸਲਕੁਸ਼ੀ ਦੀ ਧਮਕੀ ਉਹਦਾ ਮੁੰਡਾ ਹੁਣ ਫੇਰ ਦੇ ਰਿਹਾ, ਫਿਰ ਕੱਲ੍ਹ ਨੂੰ ਸਿਕਿਉਰਿਟੀ ਦੇਣਗੇ, ਹੋਰ ਬੋਲੂਗਾ, ਹੈਂ, ਫਿਰ ਕੋਈ ਅੱਕਿਆ ਉਹਦਾ ਕੁਛ ਕਰ ਜੂਗਾ ਤੇ ਫਿਰ ਸਰਕਾਰ ਕਹੂਗੀ ਮਾਹੌਲ ਖਰਾਬ ਹੁੰਦਾ।
ਹੂੰ ਜੀ। ਹੂੰ
ਹਕੂਮਤ ਜਿਹੜੀ ਹੈ ਇਹਦਾ ਕਾਨੂੰਨ ਕਾਇ ਕਾਨੂੰਨ ਦਾ ਕੰਮ ਕੀ ਹੈ?
ਜੀ।
ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦਾ ਅਰਥ ਹੁੰਦਾ ਵੀ ਜਿਹੜਾ ਬੰਦਾ ਲਾਅ ਐਂਡ ਆਰਡਰ 'ਚ ਪ੍ਰੋਬਲਮ ਖੜੀ ਕਰ ਰਿਹਾ। ਸਾਨੂੰ ਤਾਂ ਨਜ਼ਰਬੰਦ ਕਰ ਦਿੱਤਾ, ਇੱਥੇ ਅਸੀਂ ਧਾਰਮਿਕ ਸਮਾਗਮ ਜਾਣਾ ਸੀ।
ਜੀ।
ਸੂਰੀ ਦਾ ਮੁੰਡਾ ਜਿਹੜਾ ਸਿੱਖਾਂ ਨੂੰ ਸਰਦਾਰਾਂ ਨੂੰ ਕਹਿੰਦਾ ਘਰਾਂ 'ਚੋਂ ਕੱਢ ਕੱਢ ਕੇ ਵੱਢਾਂਗੇ, ਉਸ ਬੰਦੇ ਨੂੰ ਇਹਨਾਂ ਨੇ ਖੁੱਲ੍ਹਾ ਛੱਡਿਆ ਹੋਇਆ।
ਹੂੰ ਹੂੰ
ਫਿਰ ਕਹਿੰਦੇ ਉਹਦਾ ਪਿਓ ਮਰਿਆ ਦੁੱਖ ਸੀ, ਸਾਡੇ ਲੱਖਾਂ ਨੌਜਵਾਨ ਮਰ ਗਏ, ਅਸੀਂ ਨਹੀਂ ਕਿਹਾ ਤਾਂ ਕਿਸੇ ਕੌਮ ਨੂੰ ਮਾਰ ਦੇਣਾ ਪੂਰੀ ਨੂੰ। ਸੋ ਉਹਦਾ ਦੁੱਖ ਦੁੱਖ ਹੈ, ਦੁੱਖ 'ਚੋਂ ਹੀ ਬੰਦਾ ਸੱਚ ਬੋਲਦਾ ਨਾ।
ਹੂੰ
ਜਦੋਂ ਬੰਦਾ ਫਿਰ ਵੈਣ ਪਾਉਂਦਾ ਪਿੱਟਦਾ, ਉਹਨੇ ਸੱਚ ਬੋਲਦਾ। ਸੋ ਉਹਦੇ ਅੰਦਰ ਸੱਚ ਪਿਆ ਵੀ ਸਿੱਖਾਂ ਨੂੰ ਮਾਰਨ ਦਾ ਇੱਕ ਭਾਵਨਾ ਪਈ।
ਵੀ ਬੋਲਾਂ ਤੇ ਪਾਬੰਦੀ ਲਾਉਣੀ ਚਾਹੀਦੀ ਹੈ ਕਿ ਸਿਕਿਉਰਿਟੀ ਦੇਣੀ ਚਾਹੀਦੀ ਹੈ?
ਨਹੀਂ, ਜੋ ਉਹਨਾਂ ਨੂੰ ਕਹਿਣਾ ਜੋ ਦੇਣਾ ਦੋ, ਅਸੀਂ ਹਕੂਮਤ ਨੂੰ ਕੋਈ ਮੰਗ ਨਹੀਂ ਰੱਖਣੀ।
ਹੂੰ
ਹਕੂਮਤ ਸਿੱਖਾਂ ਦੇ ਉੱਤੇ ਜ਼ੁਲਮ ਕਰ ਰਹੀ ਹੈ, ਤਾਂ ਸਾਡਾ ਕੋਈ ਫਰਜ਼ ਨਹੀਂ ਬਣਦਾ ਇਹਨਾਂ ਨੂੰ ਕੁਛ ਕਹਿਣ ਦਾ।
ਹੂੰ
ਗੁਲਾਮ ਕੌਮ ਹੈ ਸਿੱਖਾਂ ਦੀ, ਸਿੱਖ ਨੌਜਵਾਨਾਂ ਨੂੰ ਆਪ ਸੋਚਣਾ ਚਾਹੀਦਾ ਵੀ ਆਜ਼ਾਦੀ ਕਿਵੇਂ ਲੈਣੀ।
ਹੂੰ ਅਗਲੀ ਰਣਨੀਤੀ ਮਹਾਰਾਜ ਜੀ?
ਰਣਨੀਤੀ ਅਸੀਂ ਤਾਂ ਆਪਣੇ ਸਮਾਗਮ ਕਰਨੇ ਆ, ਜੇ ਇਹਨਾਂ ਰੋਕਣੇ ਤੇ ਰੋਕਣ, ਫਿਰ ਵੇਖੀ ਜਾਊਗੀ ਉੱਥੇ ਜੀ।
ਹੂੰ ਤੇ ਅੱਜ ਅੰਮ੍ਰਿਤ
ਇਹੋ ਗੱਲ ਕਹੀ ਵੀ ਜਾਂਚ ਪੜਤਾਲ ਕਰੋ, ਜੇ ਸਾਡਾ ਕੋਈ ਨਾਂ ਆਉਂਦਾ ਕਿਸੇ ਚੀਜ਼ 'ਚ ਤਾਂ ਕੋਈ ਨਹੀਂ, ਪਾ ਦਿਓ ਐਫ ਆਈ ਆਰ ਦੇ ਵਿੱਚ, ਤੇ ਬਿਨਾਂ ਗੱਲ ਤੋਂ ਕਿਸੇ ਦੇ ਦਬਾਅ ਹੇਠ ਆਣ ਕੇ ਕੰਮ ਕਰਨਾ ਚੰਗੀ ਗੱਲ ਨਹੀਂ।
ਭਾਈ ਸਾਹਿਬ, ਅੰਮ੍ਰਿਤ ਸੰਚਾਰ ਜਿਹੜਾ ਮਤਲਬ ਸਰਕਾਰਾਂ ਨੂੰ ਕਿਉਂ ਨਹੀਂ ਚੰਗਾ ਲੱਗ ਰਿਹਾ? ਹਾਲੇ ਨੌਜਵਾਨੀ ਤੁਸੀਂ ਨਸ਼ੇ ਵਾਲੇ ਪਾਸਿਓਂ ਪ੍ਰੇਰ ਕੇ ਇੱਧਰ ਲਿਆ ਲਿਆ ਰਹੇ ਹੋ।
ਅਸਲ 'ਚ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਚਾਹੁੰਦੀ ਹਕੂਮਤ। ਉਹ ਉਹ ਸਿੱਧਾ ਤੇ ਨਹੀਂ ਕਹਿ ਸਕਦੇ ਵੀ ਅਸੀਂ ਸਿੱਖਾਂ ਦੇ ਵਿਰੋਧ 'ਚ ਹਾਂ, ਅੰਮ੍ਰਿਤ ਸੰਚਾਰ ਦੇ ਵਿਰੋਧ 'ਚ ਹਾਂ, ਪਰ ਆਨੇ ਬਹਾਨੇ ਜਿਹੜਾ ਮਨੁੱਖ ਇਸ ਪਾਸੇ ਨੂੰ ਤੁਰਦਾ ਉਹਨੂੰ ਟਾਰਗੇਟ ਕੀਤਾ ਜਾਂਦਾ।
ਤੇ ਸਰਸੇ ਵਾਲੇ ਸਮੇਂ-ਸਮੇਂ ਤੇ ਪੈਰੋਲ ਦੇ ਕੇ ਨਾਮ ਚਰਚਾ ਸ਼ਰੇਆਮ ਹੋ ਰਹੀਆਂ ਨੇ।
ਉਹ ਸਿੱਖਾਂ ਦੇ ਨਾਲ ਸਿੱਖਾਂ ਨੂੰ ਗੁਲਾਮੀ ਦਾ ਜਦੋਂ ਅਹਿਸਾਸ ਕਰਾਉਣਾ, ਜਿਹਨੇ ਸਾਡੇ ਗੁਰੂ ਦੀ ਬੇਅਦਬੀ ਕੀਤੀ ਹੈ। ਮੌੜ 'ਚ ਬੰਬ ਧਮਾਕਾ ਹੋਇਆ, ਉਹਦੀਆਂ ਸਾਰੀਆਂ ਤਾਰਾਂ ਡੇਰੇ ਨਾਲ ਜੁੜੀਆਂ, ਸਾਰੀ ਇਨਵੈਸਟੀਗੇਸ਼ਨ, ਪਰ ਇਨਵੈਸਟੀਗੇਸ਼ਨ ਰੋਕੀ ਗਈ ਮਗਰੋਂ। ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਉਹ ਰੋਕ ਦਿੰਦੇ ਆ। ਹੂੰ ਬੇਅਦਬੀ ਦੀ ਇਨਵੈਸਟੀਗੇਸ਼ਨ ਰੁਕੀ ਪਈ ਹੈ ਤੇ ਜਿਹੜੀਆਂ ਇਨਵੈਸਟੀਗੇਸ਼ਨਾਂ ਨਹੀਂ ਹੋਣੀਆਂ ਚਾਹੀਦੀਆਂ ਉਹ ਕਰਨ ਦੀ ਗੱਲਾਂ ਕਰੀ ਜਾਂਦੇ, ਕਦੀ ਮੇਰੀ, ਕਦੀ ਮੇਰਾ ਪਰਚੇ 'ਚ ਨਾਂ ਪਾ ਦੇਣਾ ਫਲਾਣੇ ਦੇ ਵਿੱਚ।
ਹੂੰ ਹੂੰ
ਇੱਦਾਂ ਪੰਜਾਬ ਦੇ ਵਿੱਚ ਸੌ ਕਤਲ ਹੁੰਦਾ ਮਹੀਨੇ ਦਾ, ਸਾਰਿਆਂ 'ਚ ਮੇਰਾ ਨਾਂ ਪਾ ਦਿਆ ਕਰੋ। ਤੁਸੀਂ ਇੱਦਾਂ ਕਰੋ, ਐਫ ਆਈ ਆਰ ਦੀ ਜਿਹੜੀ ਕਾਪੀ ਹੁੰਦੀ ਹੈ ਨਾ, ਉਹਦੇ ਪੱਕਾ ਲਿਖ ਦਿਓ ਅੰਮ੍ਰਿਤਪਾਲ ਸਿੰਘ, ਤੇ ਉਹ ਕਿਸੇ ਦਾ ਕੱਟਾ ਚੋਰੀ ਹੋ ਜਾਏ, ਕਿਸੇ ਦਾ ਵੱਛਾ ਚੋਰੀ ਹੋ ਜਾਏ, ਕੋਈ ਕਿਸੇ ਨੂੰ ਮਾਰ ਦੇਵੇ, ਕੋਈ ਕਿਸੇ ਨੂੰ ਲੁੱਟ ਲਵੇ, ਤੇ ਮੇਰਾ ਨਾਂ ਪੱਕਾ ਹੀ ਰੱਖ ਲਓ ਉੱਥੇ ਵਿੱਚ।
ਕਿ ਤੁਹਾਡੇ ਪ੍ਰੋਗਰਾਮ ਰੱਦ ਕਰਨ ਲਈ ਇਹ ਮਤਲਬ ਨਜ਼ਰਬੰਦ ਕਰ ਰਹੇ ਨੇ?
ਇਹ ਲੱਗਦਾ ਤੇ ਇੱਦਾਂ ਹੁਣ ਕਹਿੰਦੇ ਨਜ਼ਰਬੰਦੀ ਹਟਾਤੀ, ਹੁਣ ਅਸੀਂ ਆਪਣੇ ਸਮਾਗਮ ਕਰਾਂਗੇ, ਤੇ ਹੁਣ ਜੇ ਫੇਰ ਰੋਕਣਗੇ ਤੇ ਫੇਰ ਹਕੂਮਤ ਪਤਾ ਲੱਗ ਜੂ ਸਿੱਖਾਂ ਨੂੰ ਵੀ ਨਜ਼ਰਬੰਦੀ ਹਟੀ ਕਿ ਨਹੀਂ ਹਟੀ।
ਸੂਰੀ ਦੇ ਪਰਿਵਾਰ ਨੂੰ ਸ਼ਹੀਦੀ ਕਹਿ ਰਿਹਾ, ਸ਼ਹੀਦੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਸੂਰੀ ਨੂੰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਸਾਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ। ਸਰਕਾਰ ਸਰਕਾਰੀ ਸ਼ਹੀਦ ਲਾਣਾ ਲਾਨੇ, ਸਰਕਾਰ ਹਿੰਦੁਸਤਾਨ ਦੀ ਹਕੂਮਤ ਸਿੱਖਾਂ ਦੇ ਉਲਟ ਹੈ ਤੇ ਉਹਨਾਂ ਦੇ ਸਿੱਖਾਂ ਦੇ ਵਿਰੋਧੀਆਂ ਨੂੰ ਸ਼ਹੀਦ ਅੱਗੇ ਵੀ ਲਾਉਂਦੇ ਆ, ਹੁਣ ਫੇਰ ਐਲਾਨੀ ਜਾਣਗੇ। ਪਰ ਇਹ ਉਹਨਾਂ ਫੌਜੀਆਂ ਲਈ ਵੀ ਤੌਹੀਨ ਦੀ ਗੱਲ ਹੈ ਜਿਹੜੇ ਬਾਰਡਰ ਤੇ ਲੜਦੇ ਮਰਦੇ ਨੇ, ਉਹ ਵੀ ਸ਼ਹੀਦ ਨੇ ਤੇ ਇੱਕ ਸੂਰੀ ਵਰਗਾ ਬੰਦਾ ਵੀ ਸ਼ਹੀਦ ਹੈ। ਤੁਸੀਂ ਫਿਰ ਆਪ ਹਿਸਾਬ ਲਾ ਲਓ ਵੀ ਸ਼ਹੀਦਾਂ ਦੀ ਕਿੱਡੀ ਕੁ ਰਿਸਪੈਕਟ ਕਰਨ ਵਾਲੀ ਗੱਲ ਹੈ।
ਵਿਰੋਧੀ ਧਿਰ ਇਹ ਵੀ ਕਹਿ ਰਹੇ ਕਿ ਅੰਮ੍ਰਿਤਪਾਲ ਜਿਹੜਾ ਵਾ ਉਹਦੀ ਜਾਂਚ ਹੋਣੀ ਚਾਹੀਦੀ ਹੈ, ਕਹਿੰਦੇ ਦੁਬਈ ਤੋਂ ਆਇਆ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਵਾ ਇਹ ਅਹ, ਸਵਾਲ ਖੜੇ ਕੀਤੇ ਜਾ ਰਹੇ ਨੇ ਇਸ ਇਹਨਾਂ ਗੱਲਾਂ ਤੇ ਵੀ।
ਨਹੀਂ, ਮੈਂ ਉਹੀ ਗੱਲ ਕਰ ਰਿਹਾ ਵੀ ਜਾਂਚ ਉਹਨਾਂ ਦੀ ਨਾ ਹੋਵੇ ਜਿਹੜੇ ਲੋਕਾਂ ਦਾ ਹਜ਼ਾਰਾਂ ਕਰੋੜ ਰੁਪਈਆ ਖਾ ਗਏ ਆ, ਜਿਹਨਾਂ ਬੰਬ ਧਮਾਕੇ ਕਰਾਏ ਪੰਜਾਬ ਦੇ ਵਿੱਚ, ਉਹਨਾਂ ਦੀ ਜਾਂਚ ਰੋਕ ਕੇ ਤੇ ਮੇਰੀ ਜਾਂਚ ਕਰਾ ਲਓ, ਉਹ ਜ਼ਿਆਦਾ ਜ਼ਰੂਰੀ ਹੈ।
ਹੂੰ
ਹੂੰ
ਵਿਰੋਧੀ ਧਿਰਾਂ ਨੂੰ ਮੈਂ ਕਹਿਣਾ ਵੀ ਤੁਸੀਂ ਇੱਦਾਂ ਕਰੋ, ਜੇ ਸਰਕਾਰ ਨਹੀਂ ਨਾ ਕਰਦੀ, ਤੁਸੀਂ ਕੋਈ ਆਪਣੀ ਪੁਲਿਸ ਫੋਰਸ ਖੜੀ ਕਰਕੇ ਕੋਰਟ ਨਵਾਂ ਖੜਾ ਕਰਕੇ ਮੇਰੀ ਜਾਂਚ ਜ਼ਰੂਰੀ ਹੈ, ਕਿਉਂਕਿ ਮੇਰੀ ਜਾਂਚ ਜਿਹੜੀ ਆ ਉਹਦੇ ਚੋਂ ਇਹ ਨਿਕਲ ਜਾਣਾ ਵੀ ਨੌਜਵਾਨ ਅੰਮ੍ਰਿਤ ਛਕ ਰਹੇ ਆ, ਨੌਜਵਾਨ ਨਸ਼ੇ ਛੱਡ ਰਹੇ ਆ, ਤੇ ਇਹ ਚਾਹੁੰਦੇ ਨਹੀਂ ਨਸ਼ੇ ਛੱਡ ਕੇ ਨੌਜਵਾਨ ਸਿੱਧੇ ਪਾਸੇ ਤੁਰਨਗੇ ਤੇ ਹਕੂਮਤ ਨੂੰ ਫਿਰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ।
ਹੂੰ
ਤੇ ਹੁਣ ਇਹ ਚਾਹੁੰਦੇ ਆ ਵੀ ਨੌਜਵਾਨ ਟੀਕੇ ਲਾ ਲਾ ਮਰੀ ਜਾਣ, ਹੋਰ ਕੁਛ ਕਰਨ ਨਾ।
ਤੇ ਨੌਜਵਾਨ ਫੜ ਵੀ ਲਿਆ ਗਿਆ ਲਿਆ ਗਿਆ ਮੌਕੇ ਤੇ, ਪਰ ਜਿਹੜੇ ਆਪਾਂ ਨੂੰ ਵੇਖੋ ਗੋਲੀकांड ਹੁੰਦਾ ਹੈ ਕੋਟਕਪੂਰੇ ਬਹਿਬਲ ਕਲਾਂ, ਉਹ ਅਜੇ ਤਾਈਂ ਮਤਲਬ ਫੜੇ ਨਹੀਂ ਜਾਂਦੇ ਨਾ। ਹੋਰ ਵੀ ਸਿੱਧੂ ਮੂਸੇ ਵਾਲਾ ਜਾਂ ਹੋਰ ਵੀ ਆਪਣੇ ਬੜੇ ਹੋਏ ਨੇ ਸ਼ਹੀਦ।
ਨਹੀਂ, ਉਹ ਦੇਖੋ, ਜਿਹੜਾ ਸਿੱਖਾਂ ਨੂੰ ਮਾਰੂਗਾ ਉਹਨੂੰ ਹਕੂਮਤਾਂ ਬਚਾਉਣਗੀਆਂ।
ਜੀ। ਹੂੰ
ਜੇ ਸਿੱਖ ਕਿਸੇ ਦਾ ਸੋਧਾ ਲਾ ਦੂਗਾ ਉਹਨੂੰ ਮੌਕੇ ਤੇ ਫੜ ਕੇ ਫਾਂਸੀਆਂ ਤੇ ਵੀ ਟੰਗੇ ਨੇ ਸਾਡੇ ਬੰਦੇ।
ਹੂੰ
ਪਰ ਇਹ ਸਵਾਲ ਇਹ ਆਉਂਦਾ ਹੈ ਵੀ ਕਿਉਂ ਇਹ ਗੱਲ ਇੱਥੇ ਤੱਕ ਪਹੁੰਚਦੀ ਹੈ, ਕੋਈ ਬੰਦਾ ਕਿਉਂ ਕਾਨੂੰਨ ਹੱਥ 'ਚ ਲੈਂਦਾ?
ਜੀ। ਹੂੰ
ਜੇ ਸੂਰੀ ਵਰਗੇ ਬੰਦੇ ਨੂੰ ਪਹਿਲਾਂ ਨੱਥ ਪਾਈ ਹੁੰਦੀ ਬੋਲਣ ਤੋਂ, ਉਹ ਸਿੱਖਾਂ ਨੂੰ ਨਸਲਕੁਸ਼ੀ ਦੀ ਧਮਕੀ ਉਹਦਾ ਮੁੰਡਾ ਹੁਣ ਫੇਰ ਦੇ ਰਿਹਾ, ਫਿਰ ਕੱਲ੍ਹ ਨੂੰ ਸਿਕਿਉਰਿਟੀ ਦੇਣਗੇ, ਹੋਰ ਬੋਲੂਗਾ, ਹੈਂ, ਫਿਰ ਕੋਈ ਅੱਕਿਆ ਉਹਦਾ ਕੁਛ ਕਰ ਜੂਗਾ ਤੇ ਫਿਰ ਸਰਕਾਰ ਕਹੂਗੀ ਮਾਹੌਲ ਖਰਾਬ ਹੁੰਦਾ।
ਹੂੰ ਜੀ। ਹੂੰ
ਹਕੂਮਤ ਜਿਹੜੀ ਹੈ ਇਹਦਾ ਕਾਨੂੰਨ ਕਾਇ ਕਾਨੂੰਨ ਦਾ ਕੰਮ ਕੀ ਹੈ?
ਜੀ
ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦਾ ਅਰਥ ਹੁੰਦਾ ਵੀ ਜਿਹੜਾ ਬੰਦਾ ਲਾਅ ਐਂਡ ਆਰਡਰ 'ਚ ਪ੍ਰੋਬਲਮ ਖੜੀ ਕਰ ਰਿਹਾ। ਸਾਨੂੰ ਤਾਂ ਨਜ਼ਰਬੰਦ ਕਰ ਦਿੱਤਾ, ਇੱਥੇ ਅਸੀਂ ਧਾਰਮਿਕ ਸਮਾਗਮ ਜਾਣਾ ਸੀ।
ਜੀ।
ਸੂਰੀ ਦਾ ਮੁੰਡਾ ਜਿਹੜਾ ਸਿੱਖਾਂ ਨੂੰ ਸਰਦਾਰਾਂ ਨੂੰ ਕਹਿੰਦਾ ਘਰਾਂ 'ਚੋਂ ਕੱਢ ਕੱਢ ਕੇ ਵੱਢਾਂਗੇ, ਉਸ ਬੰਦੇ ਨੂੰ ਇਹਨਾਂ ਨੇ ਖੁੱਲ੍ਹਾ ਛੱਡਿਆ ਹੋਇਆ।
ਹੂੰ ਹੂੰ
ਫਿਰ ਕਹਿੰਦੇ ਉਹਦਾ ਪਿਓ ਮਰਿਆ ਦੁੱਖ ਸੀ, ਸਾਡੇ ਲੱਖਾਂ ਨੌਜਵਾਨ ਮਰ ਗਏ, ਅਸੀਂ ਨਹੀਂ ਕਿਹਾ ਤਾਂ ਕਿਸੇ ਕੌਮ ਨੂੰ ਮਾਰ ਦੇਣਾ ਪੂਰੀ ਨੂੰ। ਸੋ ਉਹਦਾ ਦੁੱਖ ਦੁੱਖ ਹੈ, ਦੁੱਖ 'ਚੋਂ ਹੀ ਬੰਦਾ ਸੱਚ ਬੋਲਦਾ ਨਾ।
ਹੂੰ
ਜਦੋਂ ਬੰਦਾ ਫਿਰ ਬੈਣ ਪਾਉਂਦਾ ਪਿੱਟਦਾ, ਉਹਨੇ ਸੱਚ ਬੋਲਦਾ। ਸੋ ਉਹਦੇ ਅੰਦਰ ਸੱਚ ਪਿਆ ਵੀ ਸਿੱਖਾਂ ਨੂੰ ਮਾਰਨ ਦਾ ਇੱਕ ਭਾਵਨਾ ਪਈ।
ਵੀ ਬੋਲਾਂ ਤੇ ਪਾਬੰਦੀ ਲਾਉਣੀ ਚਾਹੀਦੀ ਹੈ ਕਿ ਸਿਕਿਉਰਿਟੀ ਦੇਣੀ ਚਾਹੀਦੀ ਹੈ?
ਨਹੀਂ, ਜੋ ਉਹਨਾਂ ਨੂੰ ਕਹਿਣਾ ਜੋ ਦੇਣਾ ਦੋ, ਅਸੀਂ ਹਕੂਮਤ ਨੂੰ ਕੋਈ ਮੰਗ ਨਹੀਂ ਰੱਖਣੀ।
ਹੂੰ
ਹਕੂਮਤ ਸਿੱਖਾਂ ਦੇ ਉੱਤੇ ਜ਼ੁਲਮ ਕਰ ਰਹੀ ਹੈ ਤਾਂ ਸਾਡਾ ਕੋਈ ਫਰਜ਼ ਨਹੀਂ ਬਣਦਾ ਇਹਨਾਂ ਨੂੰ ਕੁਛ ਕਹਿਣ ਦਾ।
ਹੂੰ
ਗੁਲਾਮ ਕੌਮ ਹੈ ਸਿੱਖਾਂ ਦੀ, ਸਿੱਖ ਨੌਜਵਾਨਾਂ ਨੂੰ ਆਪ ਸੋਚਣਾ ਚਾਹੀਦਾ ਵੀ ਆਜ਼ਾਦੀ ਕਿਵੇਂ ਲੈਣੀ।
ਹੂੰ ਅਗਲੀ ਰਣਨੀਤੀ ਮਹਾਰਾਜ ਜੀ?
ਰਣਨੀਤੀ ਅਸੀਂ ਤਾਂ ਆਪਣੇ ਸਮਾਗਮ ਕਰਨੇ ਆ, ਜੇ ਇਹਨਾਂ ਰੋਕਣੇ ਤੇ ਰੋਕਣ, ਫਿਰ ਵੇਖੀ ਜਾਊਗੀ ਉੱਥੇ ਜੀ।
ਹੂੰ ਤੇ ਅੱਜ ਅੰਮ੍ਰਿਤ
ਇਹੋ ਗੱਲ ਕਹੀ ਵੀ ਜਾਂਚ ਪੜਤਾਲ ਕਰੋ, ਜੇ ਸਾਡਾ ਕੋਈ ਨਾਂ ਆਉਂਦਾ ਕਿਸੇ ਚੀਜ਼ 'ਚ ਤਾਂ ਕੋਈ ਨਹੀਂ, ਪਾ ਦਿਓ ਐਫ ਆਈ ਆਰ ਦੇ ਵਿੱਚ, ਤੇ ਬਿਨਾਂ ਗੱਲ ਤੋਂ ਕਿਸੇ ਦੇ ਦਬਾਅ ਹੇਠ ਆਣ ਕੇ ਕੰਮ ਕਰਨਾ ਚੰਗੀ ਗੱਲ ਨਹੀਂ।
ਭਾਈ ਸਾਹਿਬ, ਅੰਮ੍ਰਿਤ ਸੰਚਾਰ ਜਿਹੜਾ ਮਤਲਬ ਸਰਕਾਰਾਂ ਨੂੰ ਕਿਉਂ ਨਹੀਂ ਚੰਗਾ ਲੱਗ ਰਿਹਾ? ਹਾਲੇ ਨੌਜਵਾਨੀ ਤੁਸੀਂ ਨਸ਼ੇ ਵਾਲੇ ਪਾਸਿਓਂ ਪ੍ਰੇਰ ਕੇ ਇੱਧਰ ਲਿਆ ਲਿਆ ਰਹੇ।
ਅਸਲ 'ਚ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਚਾਹੁੰਦੀ ਹਕੂਮਤ। ਉਹ ਉਹ ਸਿੱਧਾ ਤੇ ਨਹੀਂ ਕਹਿ ਸਕਦੇ ਵੀ ਅਸੀਂ ਸਿੱਖਾਂ ਦੇ ਵਿਰੋਧ 'ਚ ਹਾਂ, ਅੰਮ੍ਰਿਤ ਸੰਚਾਰ ਦੇ ਵਿਰੋਧ 'ਚ ਹਾਂ, ਪਰ ਆਨੇ ਬਹਾਨੇ ਜਿਹੜਾ ਮਨੁੱਖ ਇਸ ਪਾਸੇ ਨੂੰ ਤੁਰਦਾ, ਉਹਨੂੰ ਟਾਰਗੇਟ ਕੀਤਾ ਜਾਂਦਾ।
ਸਰਸੇ ਵਾਲੇ ਸਮੇਂ-ਸਮੇਂ ਤੇ ਪੈਰੋਲ ਦੇ ਕੇ ਨਾਮ ਚਰਚਾ ਸ਼ਰੇਆਮ ਹੋ ਰਹੀ ਹੈ।